ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਚਨਾਰ ਜਿਹੜੇ ਫਲਾਵਰ ਬਡਸ ਹੁੰਦੀਆਂ, ਕਲੀਆਂ ਹੈਗੀ, ਉਹਦੀ ਸਬਜ਼ੀ ਬਣਦੀ। ਇਸੇ ਤਰ੍ਹਾਂ ਹੀ ਜਿਹੜਾ ਕਚਨਾਰ ਦੇ ਪੱਤੇ ਹੈਗੇ ਆ, ਜਿਹੜੇ ਸਾਡੇ ਝਾਰਖੰਡ ਦੀਆਂ ਆਦੀਵਾਸੀ ਕਮਿਊਨਿਟੀ ਹੈ ਜਾਂ ਉੜੀਸਾ ਦੇ ਆਦੀਵਾਸੀ ਲੋਕ ਹੈਗੇ ਆ, ਇਸ ਦੇ ਪੱਤੇ ਨੂੰ ਸਾਰਾ ਸਾਲ ਵਰਤਦੇ ਆ। ਉਹਦੀ ਸਬਜ਼ੀ ਬਣਾਉਂਦੇ ਆ, ਉਹਨੂੰ ਬੋਇਲ ਕਰਕੇ ਮਤਲਬ ਕਹਿੰਦਾ ਚੌਲਾਂ ਨਾਲ ਖਾਧਾ ਜਾਂਦਾ। ਇਸ ਤਰ੍ਹਾਂ ਕਰਕੇ ਉਹ ਲਗਾਤਾਰ ਬਣਾਉਂਦੇ ਹੈਗੇ ਲੀਵਸ ਨੂੰ, ਜਿਹੜੀ ਸ- ਸਬਜ਼ੀ ਹੈਗੀ ਆ। ਤਾਂ ਇਹਦੇ ਪੱਤੇ, ਇਹ ਕਚਨਾਰ ਦੀ ਖਾਸੀਅਤ, ਕਚਨਾਰ ਦੇ ਪੱਤੇ ਵੀ ਸਬਜ਼ੀ ਬਣਾ ਸਕਦੇ ਆ ਆਪਾਂ, ਯੂਜ਼ ਕਰ ਸਕਦੇ ਆ, ਇਹਦੇ ਫਲ ਤੇ ਫਲ ਤੇ ਫੁੱਲ ਵੀ ਵਰਤੇ ਜਾਂਦੇ ਹੈਗੇ ਆ। ਯੰਗ ਲੀਵਸ ਹੈਗੇ ਆ ਜਿਹੜੇ ਜਿਹੜੇ ਨਵੇਂ ਨਿਕਲਦੇ ਜਿਹੜੇ ਲੀਫ ਹੈਗੇ ਆ, ਉਹ ਐਂਟੀ ਅਲਸਰ ਪ੍ਰੋਪਰਟੀਜ਼ ਹੈਗੀਆਂ ਉਹਦੇ ਵਿੱਚ, ਲਿਵਰ ਨੂੰ, ਕਿਡਨੀ ਨੂੰ ਠੀਕ ਕਰਨ ਦੀ ਪ੍ਰੋਪਰਟੀ, ਐਂਟੀ ਬੈਕਟੀਰੀਅਲ ਆ, ਕੋਈ ਢਿੱਡ ਦੀ ਇਨਫੈਕਸ਼ਨ ਉਹਨੂੰ ਵੀ ਠੀਕ ਕਰਨ ਦੀ ਤਾਕਤ ਰੱਖਦੇ ਆ। ਉਹਦੀ ਨਿਊਟ੍ਰੀਸ਼ਨ ਕੁਆਲਿਟੀ ਦੀ ਗੱਲ ਕਰੀਏ ਜੇ ਆਪਾਂ, ਪ੍ਰੋਟੀਨ ਉਹ 'ਚ ਮਤਲਬ ਸੌ ਗ੍ਰਾਮ ਦੇ ਪਿੱਛੇ ਪੰਦਰਾਂ ਪੁਆਇੰਟ ਉੱਨੀ ਗ੍ਰਾਮ ਪ੍ਰੋਟੀਨ ਆ। ਜਿਹੜੇ ਮਾਈਕਰੋ ਨਿਊਟ੍ਰੀਐਂਟ ਦੀ ਗੱਲ, ਕੈਲਸ਼ੀਅਮ ਹੈਗਾ ਜਿਹੜਾ ਦੋ ਸੌ ਚਾਲੀ ਮਿਲੀਗ੍ਰਾਮ ਪਰ ਸੌ ਗ੍ਰਾਮ ਆ, ਤੇ ਆਇਰਨ ਜਿਹੜਾ ਇੱਕੀ ਪੁਆਇੰਟ ਤਿਹੱਤਰ ਮਿਲੀਗ੍ਰਾਮ ਆ ਸੌ ਗ੍ਰਾਮ ਦੇ ਪਿੱਛੇ। ਉਸ ਤੋਂ ਬਾਅਦ ਜਿਹੜੇ ਇਹਦੇ ਲੀਫ ਪਾਊਡਰ ਬਣਾ ਕੇ ਜਿਵੇਂ ਇਡਲੀ 'ਚ ਵੀ ਪਾ ਸਕਦੇ ਹੈਗੇ ਆ, ਮਤਲਬ ਕਹਿਣ ਦਾ ਇਹਨੂੰ ਮਤਲਬ ਕਚੋਰੀਆਂ 'ਚ ਪਾ ਸਕਦੇ, ਜਿਵੇਂ ਸਬਜ਼ੀ 'ਚ ਪਾ ਸਕਦੇ ਪੱਤਿਆਂ ਨੂੰ, ਮਤਲਬ ਕਹਿਣ ਦਾ ਪਾਊਡਰ ਬਣਾ ਕੇ। ਜਿਹੜੇ ਇੰਡੀਅਨ ਜਿਹੜੇ ਪੁਰਾ- ਪੁਰਾਤਨ ਸਮੇਂ ਇੰਡੀਅਨ ਲੋਕ ਸੀ, ਤੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਉਹ ਸਿਰ ਦਰਦ ਨੂੰ ਠੀਕ ਕਰਨ ਵਾਸਤੇ, ਮਲੇਰੀਆ ਦੇ ਜਿਹੜੇ ਬੁਖਾਰ ਨੂੰ ਠੀਕ ਕਰਨ ਵਾਸਤੇ ਵਰਤਦੇ ਸੀਗੇ। ਇਹਦੀ ਹੋਰ ਖਾਸੀਅਤ ਕਚਨਾਰ ਦੀ ਹੈਗੀ ਹੈ ਨਾਈਟ੍ਰੋਜਨ ਫਿਕਸਿੰਗ ਪਲਾਂਟ ਆ, ਜਿਹੜੇ ਜਿਹੜੇ ਸਾਡੇ ਸੋਇਲ ਦੇ ਵਿੱਚ ਨਾਈਟ੍ਰੋਜਨ ਫਿਕਸਿੰਗ, ਜਿਹੜਾ ਐਟਮੋਸਫੇਅਰ ਨਾਈਟ੍ਰੋਜਨ ਨੂੰ ਫਿਕਸ ਕਰਨ 'ਚ ਮਦਦ ਕਰਦਾ ਹੈਗਾ। ਜਿਹੜੇ ਫੁੱਲ ਹੈਗੇ ਹਲਕੀ ਹਲਕੀ ਜਿਹੜੀ ਖੁਸ਼ਬੂ ਵੀ ਦਿੰਦੇ ਹੈਗੇ ਆ ਇਸ ਇਸ।